Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਸੋ ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਪਿਆਰਿਓ, ਉਹਨਾਂ ਬਾਰੇ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਾਂਗੇ। ਨਿਸ਼ਾਨ ਸਾਹਿਬ ਕੋਲ ਜਾ ਕੇ ਇਸ ਜਗ੍ਹਾ ਤੇ ਇੱਕ ਇਹ ਕੰਮ ਜ਼ਰੂਰ ਕਰਿਓ, ਸਾਰਾ ਕੁਝ ਮਿਲ ਜੂ, ਜੋ ਕਦੇ ਸੋਚਿਆ ਵੀ ਨਹੀਂ ਉਹ ਵੀ ਮਿਲ ਜੂ, ਯਾਦ ਰੱਖਿਓ। ਆਪਾਂ ਬੇਨਤੀਆਂ ਸਾਂਝੀਆਂ ਕਰੀਏ ਜੀ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਾਬਾ ਦੀਪ ਸਿੰਘ ਜੀ ਐਸੇ ਅਨੋਖੇ ਸ਼ਹੀਦ ਹੋਏ ਨੇ, ਅਮਰ ਸ਼ਹੀਦ ਜਿਨ੍ਹਾਂ ਨੂੰ ਕਿਹਾ ਜਾਂਦਾ, ਅਨੋਖੇ ਸ਼ਹੀਦ ਦਾ ਦਰਜਾ ਵੀ ਉਹਨਾਂ ਨੂੰ ਦਿੱਤਾ ਜਾਂਦਾ ਹੈ ਕਿਉਂਕਿ ਉਹਨਾਂ ਦੀ ਕਮਾਈ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਹੱਥੀਂ ਲਿਖਣ ਵਾਲੇ, ਭਗਤੀ ਤੇ ਬੰਦਗੀ ਦੇ ਮੁਜੱਸਮੇ ਤੇ ਜ਼ਰੂਰਤ ਪੈਣ ਤੇ ਪੰਥ ਦੀ ਰਾਖੀ ਕਰਨ ਵਾਲੇ, ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ, ਅੱਗੇ ਹੋ ਕੇ ਲੜਨ ਵਾਲੇ, ਜ਼ਬਰ ਜ਼ੁਲਮ ਦੇ ਜਿਨ੍ਹਾਂ ਨੇ ਟਾਕਰਾ ਦਿੱਤਾ, ਜ਼ੁਲਮ ਨੂੰ ਜਿਨ੍ਹਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ, ਤੇ ਪਿਆਰਿਓ 18 ਸੇਰ ਦਾ ਖੰਡਾ ਚੱਕ ਕੇ ਲਕੀਰ ਖਿੱਚਣ ਵਾਲਾ ਉਹ ਯੋਧਾ ਬਾਬਾ ਦੀਪ ਸਿੰਘ, ਤੇ ਪਿਆਰਿਓ ਉਹ ਆਮ ਸ਼ਖਸ ਨਹੀਂ ਹੋ ਸਕਦਾ। ਵੱਡੀ ਰੂਹ ਸੀ, ਬੰਦਗੀ ਵਾਲੀ ਰੂਹ ਸੀ। ਮੈਂ ਸੀ ਸ਼ਬਦ ਵਰਤ ਰਿਹਾ ਕੋਈ ਸਰੀਰ ਕਰਕੇ ਉਦੋਂ ਸੀ, ਅੱਜ ਹਨ, ਅੱਜ ਮੌਜੂਦ ਨੇ ਚਾਰੇ ਪਾਸੇ, ਅੱਜ ਵੀ ਨੇ। ਸੋ ਕਹਿਣ ਤੋਂ ਭਾਵ ਸਾਧ ਸੰਗਤ ਇਹ ਗੱਲ ਯਾਦ ਰੱਖਿਆ ਜੇ ਕਿ ਬਾਬਾ ਦੀਪ ਸਿੰਘ ਜੀ, ਉਹਨਾਂ ਦੀ ਬੰਦਗੀ ਬਹੁਤ ਸੀ। ਇੱਕ ਮੁੱਠ ਛੋਲੇ ਖਾ ਕੇ ਬੰਦਗੀ ਕਰਨ ਵਾਲੇ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਹੱਥ ਲਿਖਤ ਜਿਹੜੀ ਹੈ ਉਹਨਾਂ ਨੇ ਸੇਵਾ ਨਿਭਾਈ। ਸਾਧ ਸੰਗਤ, ਨਿਸ਼ਾਨ ਸਾਹਿਬ ਜੇ ਅੱਜ ਝੂਲ ਰਹੇ ਨੇ ਤਾਂ ਇਹਦੇ ਪਿੱਛੇ ਬਹੁਤ ਵੱਡੀਆਂ ਕੁਰਬਾਨੀਆਂ ਨੇ। ਸਾਧ ਸੰਗਤ, ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਬਹੁਤ ਵੱਡੀ ਮਿਸਾਲ ਪੈਦਾ ਕੀਤੀ ਆ। 80 ਸਾਲ ਦਾ ਉਹ ਬਜ਼ੁਰਗ ਜਿਹਨੇ 18 ਸੇਰ ਦਾ ਖੰਡਾ ਚੁੱਕ ਕੇ ਧੋਇਆ ਤੇ ਪਿਆਰਿਓ ਆਪਣਾ ਸੀਸ ਧੜ ਤੋਂ ਵੱਖ ਹੋਣ ਤੋਂ ਬਾਅਦ ਵੀ ਉਹ ਯੋਧਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਲੜਦੇ ਰਹੇ ਤੇ ਪਿਆਰਿਓ ਜਾ ਕੇ ਆਪਣਾ ਸੀਸ ਹੀ ਭੇਟ ਕਰ ਦਿੱਤਾ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ। ਕਿਤੇ ਮਿਲੇਗਾ ਇਹੋ ਜਿਹਾ ਇਤਿਹਾਸ ਜਿਹੋ ਜਿਹਾ ਬਾਬਾ ਦੀਪ ਸਿੰਘ ਜੀ ਨੇ ਇਤਿਹਾਸ ਸਿਰਜਿਆ? ਗੁਰਮੁਖ ਪਿਆਰਿਓ, ਨਿਸ਼ਾਨ ਉਹ ਬੰਦੇ ਛੱਡਦੇ ਨੇ ਜਿਹੜੇ ਆਪ ਖੁਦ ਕੌਮ ਲਈ ਕੁਝ ਕਰ ਗੁਜ਼ਰਦੇ ਨੇ। ਉਹਨਾਂ ਦੇ ਨਿਸ਼ਾਨਾਂ ਨੂੰ ਵੀ ਪੂਜਿਆ ਜਾਂਦਾ ਹੈ, ਉਹਨਾਂ ਦੇ ਨਿਸ਼ਾਨਾਂ ਦੀ ਵੀ ਕਦਰ ਕੀਤੀ ਜਾਂਦੀ ਹੈ। ਤੇ ਸਾਧ ਸੰਗਤ, ਜਦੋਂ ਵੀ ਕਿਤੇ ਅੰਮ੍ਰਿਤਸਰ ਜਾਓ ਤੇ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਮੱਥਾ ਟੇਕਿਆ ਕਰੋ।
ਪਰਿਕਰਮਾ ਦੇ ਵਿੱਚ। ਔਰ ਯਾਦ ਰੱਖੋ, ਜਿੱਥੇ ਕਿਤੇ ਵੀ ਨਿਸ਼ਾਨ ਝੁੱਲ ਰਿਹਾ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਉਸ ਨਿਸ਼ਾਨ ਨੂੰ ਝੁਲਾਉਣ ਪਿੱਛੇ ਅਨੇਕਾਂ ਕੁਰਬਾਨੀਆਂ ਹੋਈਆਂ ਨੇ। ਛੋਟੇ ਬੱਚੇ, ਨਵਜਾਤ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕੁਰਬਾਨੀਆਂ ਹੋਈਆਂ ਨੇ, ਤਾਂ ਅੱਜ ਇਹ ਨਿਸ਼ਾਨ ਸਾਹਿਬ ਝੂਲ ਰਹੇ ਨੇ। ਪਿਆਰਿਓ, ਇਹ ਨਿਸ਼ਾਨ ਸਾਹਿਬ ਝੂਲਣ ਦਾ ਦੋ ਕਾਰਨ ਨੇ। ਇੱਕ ਤੇ ਇਹ ਕਿ ਇਹ ਨਿਸ਼ਾਨ ਸਾਹਿਬ ਦਾ ਫਰਲਾ ਜਦੋਂ ਝੂਲਦਾ ਹੈ, ਆਵਾਜ਼ ਦਿੰਦਾ, ਆ ਜਾ ਭਾਈ, ਜੇ ਭੁੱਖ ਹੈ ਲੰਗਰ ਪ੍ਰਸ਼ਾਦਾ ਇੱਥੋਂ ਮਿਲੂਗਾ, ਜੇ ਭਟਕਿਆ ਹੋਇਆ ਤੇ ਆ ਜਾ। ਨਿਸ਼ਾਨ ਸਾਹਿਬ ਆਵਾਜ਼ਾਂ ਮਾਰਦਾ, ਨਿਸ਼ਾਨ ਸਾਹਿਬ ਇਹ ਕਹਿੰਦਾ, ਨਿਸ਼ਾਨ ਸਾਹਿਬ ਕਹਿੰਦਾ, ਆਓ ਸੰਗਤੇ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਾਓ, ਗੁਰਮਤਿ ਤੇ ਪਾਸ ਕਰੋ, ਇੱਕ ਦੂਜੇ ਨਾਲ ਇੱਕਮਿਕਤਾ ਬਣਾਓ, ਭੇਦ ਭਾਵ ਖਤਮ ਕਰੋ। ਇਹ ਗੱਲ ਯਾਦ ਰੱਖਿਓ। ਸਾਧ ਸੰਗਤ, ਨਿਸ਼ਾਨ ਸਾਹਿਬ ਦੇ ਥੜੇ ਦੀ ਸੇਵਾ ਕਰਨੀ, ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੇ ਸੇਵਾ ਕਰਨੀ ਬਦਲਣ ਦੀ, ਇਹ ਬਹੁਤ ਵੱਡੀ ਸੇਵਾ ਕਰਨੀ ਚਾਹੀਦੀ ਹੈ। ਪਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਮੰਨਣਾ, ਇਹ ਗੱਲ ਯਾਦ ਰੱਖਿਓ। ਕਈ ਸਾਡੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਨੇ, ਉਹਦੇ ਨਾਲ ਨਿੰਮ ਆਦਿਕ ਬੰਨ੍ਹ ਜਾਂਦੇ ਨੇ, ਦੀਵੇ ਲਾਉਂਦੇ ਨੇ ਉੱਥੇ, ਆ ਕਣਕਾਂ ਸੁੱਟ ਜਾਂਦੇ ਨੇ, ਦਾਲਾਂ ਆਦਿਕ। ਇਹ ਚੀਜ਼ਾਂ ਦੀ ਨਿਸ਼ਾਨ ਸਾਹਿਬ ਨੂੰ ਲੋੜ ਨਹੀਂ, ਇਹ ਚੀਜ਼ਾਂ ਦੀ ਲੋੜ ਹੈ ਲੰਗਰਾਂ ਦੇ ਵਿੱਚ, ਉੱਥੇ ਪਾ ਕੇ ਆਓ। ਉਹਦੀ ਨਿਸ਼ਾਨ ਸਾਹਿਬ ਦੇ ਥੜੇ ਦੀ ਤੁਸੀਂ ਸੇਵਾ ਕਰਨੀ ਹੈ, ਸਫਾਈ ਕਰਨੀ ਹੈ, ਕਰੋ ਜੀ, ਸਦਕੇ ਕਰੋ। ਨਿਸ਼ਾਨ ਸਾਹਿਬ ਤੋਂ ਸਿੱਖਿਆ ਲਓ ਵੀ ਸੱਚੇ ਪਾਤਸ਼ਾਹ ਤੇਰੇ ਨਿਸ਼ਾਨ ਝੂਲ ਰਹੇ ਨੇ, ਸੱਚੇ ਪਾਤਸ਼ਾਹ ਇਹ ਰਹਿੰਦੀ ਦੁਨੀਆ ਤੱਕ ਝੂਲਦੇ ਰਹਿਣਗੇ। ਇਸ ਨਿਸ਼ਾਨਾਂ ਨੂੰ ਝੁਲਾਉਣ ਪਿੱਛੇ ਸਾਡੇ ਬਾਬੇ ਦਾਦੇ ਬਜ਼ੁਰਗਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਨੇ ਤੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੀਂ, ਅੱਜ ਸਾਨੂੰ ਆਪਣੇ ਰਸਤੇ ਵੱਲ ਮੋੜ ਲੈ, ਆਪਣੇ ਉਸ ਕਿਰਦਾਰ ਵੱਲ ਮੋੜ ਲੈ ਜੋ ਕਿਤੇ ਅਸੀਂ ਭੁੱਲ ਚੁੱਕੇ ਹਾਂ। ਗੁਰਬਾਣੀ ਪੜ੍ਹੋ, ਗੁਰੂ ਘਰ ਜਾਇਆ ਕਰੋ, ਨਿਸ਼ਾਨ ਸਾਹਿਬ ਵੱਲ ਤੱਕਿਆ ਕਰੋ, ਮਾਣ ਮਹਿਸੂਸ ਕਰਿਆ ਕਰੋ ਵੀ ਅਸੀਂ ਐਡੇ ਵੱਡੇ ਇਤਿਹਾਸ ਦੇ ਜਾਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।